ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਸਾਰੇ ਪੰਜਾਬ ਦੇ ਗ੍ਰਿਡਾਂ ਵਿੱਚ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਕਿ ਮੀਟਰ ਜੋ ਕਿ ਚਿੱਪ ਵਾਲੇ ਮੀਟਰ ਲਾ ਰਹੇ ਆ। ਅੱਜ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਦਰਸ਼ਨ ਸਿੰਘ, ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਉੱਗੋਕੇ ਦੱਸਣਗੇ। ਦੱਸੋ ਜੀ।
ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਤੇ ਸਾਰੇ ਭਾਰਤ ਦੇ ਵਿੱਚ ਜਿਹੜਾ ਬਿਜਲੀ ਬਿੱਲ 220 ਤੋਂ 20 ਲਾਗੂ ਕਰਨ ਜਾ ਰਹੀ ਆ ਕੇਂਦਰ ਸਰਕਾਰ, ਉਹਨੂੰ ਰੱਦ ਕਰਾਉਣ ਵਾਸਤੇ ਉਹਦੇ ਵਿਰੋਧ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਬਿੱਲਾਂ ਦੀਆਂ ਕਾਪੀਆਂ ਜਾਣੀਆਂ, ਜਿਹੜਾ ਕਿ ਅੱਜ ਸਾਡਾ ਜ਼ਿਲ੍ਹਾ ਬਰਨਾਲੇ ਦੇ ਸੰਯੁਕਤ ਮੋਰਚੇ ਵੱਲੋਂ ਪੰਜ ਗ੍ਰਿਡਾਂ ਦੇ ਵਿੱਚ ਧਰਨੇ ਦਿੱਤੇ ਗਏ ਆ, ਤਪਾ, ਧਨੌਲਾ, ਭਦੌੜ, ਬਰਨਾਲਾ ਤੇ ਮਹਿਲ ਕਲਾਂ। ਅੱਜ ਅਸੀਂ ਪੰਜ ਵੱਡੇ ਇਕੱਠ ਕਰਕੇ ਉਹਦਾ ਵਿਰੋਧ ਕੀਤਾ ਹੈ, ਉਹਦੀਆਂ ਕਾਪੀਆਂ ਸਾੜਾਂਗੇ। ਉਸ ਤੋਂ ਬਾਅਦ ਦੇ ਵਿੱਚ ਜਦੋਂ ਸੰਯੁਕਤ ਮੋਰਚੇ ਦਾ ਕੱਲ੍ਹ ਨੂੰ 9 ਤਰੀਕ ਦੀ ਮੀਟਿੰਗ ਆ, ਜਿਹੜਾ ਉਹ 'ਤੇ ਵੱਡਾ ਐਕਸ਼ਨ ਹੋਣ ਦਾ ਆਸ ਆ। ਜਿਹੜਾ ਐਕਸ਼ਨ ਸੰਯੁਕਤ ਮੋਰਚਾ ਕਰੂ, ਉਹਦੇ 'ਚ ਹੋ ਸਕਦਾ ਕਾਰਪੋਰੇਟ ਘਰਾਣਿਆਂ ਦੇ ਮਾਲ, ਟੋਲ ਪਲਾਜ਼ੇ ਤੇ ਪੰਪ ਤੇ ਅੱਗੇ ਵਾਂਗੂ ਜੇਕਰ ਇਹ ਬਿੱਲ ਲਾਗੂ ਕਰਦੀ ਹੈ ਇਹ ਸਰਕਾਰ, ਫਿਰ ਅਸੀਂ ਹੁਣ ਉਦੋਂ ਬਾਅਦ ਰੇਲਾਂ ਵੀ ਰੋਕੀਆਂ ਜਾ ਸਕਦੀਆਂ। ਦਿੱਲੀ ਵਾਲਾ ਮੋਰਚਾ ਲੱਗੂਗਾ, ਵੱਡਾ ਮੋਰਚਾ ਲੱਗੂ, ਇਹਨੂੰ ਲਾਉਣ ਜਾ ਰਹੇ ਆ ਜਥੇਬੰਦੀਆਂ। ਜੇਕਰ ਬਿੱਲ ਰੱਦ ਨਹੀਂ ਕਰਦੇ ਤਾਂ ਅਸੀਂ ਇਹਦਾ ਵਿਰੋਧ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨਵਾਦ ਜੀ।